ਇਹ ਵੀਡੀਓ ਜਿਹੜੀ ਮੈਂ ਬਣਾਉਣ ਜਾ ਰਿਹਾ, ਮੈਂ ਸਿਰਫ ਆਪਣੇ ਬੱਚੇ ਨੂੰ ਦਿਖਾਉਣ ਵਾਸਤੇ, ਉਹਦੀ ਸੋਚ ਨੂੰ ਸਹੀ ਕਰਨ ਵਾਸਤੇ। ਛੋਟਾ ਬੇਟਾ ਮੇਰਾ ਸੱਤ ਸਾਲ ਦਾ ਜਿਹੜਾ, ਉਹਨੂੰ ਰੋਜ਼ ਉਹਦੀ ਮੰਮਾ ਕਹਿੰਦੀ ਹੈ ਬਦਾਮ ਖਾ ਲਾ ਪੁੱਤ, ਬਦਾਮ ਖਾ ਲਾ। ਹਰੇਕ ਮਾਂ ਦੀ ਖੁਆਇਸ਼ ਹੁੰਦੀ ਕਿ ਚੰਗਾ ਉਹਦਾ ਬੱਚਾ ਖਾਵੇ। ਸੋ ਇਸ ਤਰ੍ਹਾਂ ਹੀ ਸਾਡੇ ਘਰ ਦੇ ਜਿਹੜੇ ਹੈਗੇ ਨੇ ਉਹ ਵੀ ਇਸ ਤਰ੍ਹਾਂ ਹੀ ਕਰਦੇ ਨੇ, ਪਰ ਉਹ ਖਾਂਦਾ ਨਹੀਂ। ਸੋ ਅੱਜ ਇਹ ਵੀਡੀਓ ਮੈਂ ਆਪਣੇ ਬੇਟੇ ਨੂੰ ਜਿਹੜੀ ਡੈਡੀਕੇਟ ਕਰਾਂਗਾ ਕਿ ਬੇਟਾ, ਮਹਾਰਾਜ ਨੇ ਸਾਨੂੰ ਕਿੰਨਾ ਕੁਛ ਦਿੱਤਾ ਤੇ ਕਈਆਂ ਕੋਲ ਇਹ ਵੀ ਨਹੀਂ ਹੈਗਾ। ਸੋ ਮੈਂ ਦੇਖਦਾ ਜੀ ਅਗਰ ਕੋਈ ਲੋੜਵੰਦ ਬਜ਼ੁਰਗ ਮਿਲਦਾ, ਉਹਨਾਂ ਦੇ ਨਾਲ ਹੱਡ ਬੀਤੀ ਕਿਸ ਤਰ੍ਹਾਂ ਦੀ ਉਹਨਾਂ ਦੀ ਜ਼ਿੰਦਗੀ ਰਹੀ, ਫਿਰ ਦੇਖਦੇ ਹਾਂ ਬਦਾਮ ਦੀ ਅਹਿਮੀਅਤ ਕੀ ਹੈ ਕਿਸੇ ਦੀ ਜ਼ਿੰਦਗੀ ਦੇ ਵਿੱਚ। ਆ ਵਾਹਿਗੁਰੂ ਜੀ ਕੀ ਫਤਿਹ ਜੀ। ਜਾਣਾ ਜੀ ਪਿਆਰਿਓ, ਸੀਮਟ ਦੀ ਦੋ ਕੁ ਬੋਰੀਆਂ ਛੱਡ ਦੋਗੇ?
ਹਾਂਜੀ,
ਵੇਖ ਲਓ,
ਕਿੱਥੇ ਛੱਡਣੇ?
ਉੱਥੋਂ ਫੜਨੀ ਆ ਆਪਣਾ ਤਾਰਾ ਵਾਲੇ ਪੁਲ ਤੋਂ ਤੇ ਦਮਦਮਾ ਸਾਹਿਬ ਛੱਡ ਕੇ ਆਉਣੀ ਆ
ਅੱਛਾ, ਦਮਦਮੇ ਸਾਹਿਬ।
ਮਕਬੂਲਪੁਰਾ ਰੋਡ ਤੇ।
ਹਾਂਜੀ ਹਾਂਜੀ ਹਾਂਜੀ,
ਹਾਂ, ਤੁਹਾਡੇ ਚਾਰ ਪੈਸੇ ਬਣ ਜਾਣਗੇ ਤੇ ਮੇਰੀਆਂ ਸੀਮਟ ਦੀਆਂ ਬੋਰੀਆਂ ਪਹੁੰਚ ਜਾਣਗੀਆਂ।
ਠੀਕ ਹੈ ਜੀ।
ਠੀਕ ਹੈ ਪਿਆਰਿਓ, ਆ ਜਾਓ ਫਿਰ ਚੱਲੀਏ। ਆ ਜਾਓ, ਆ ਜਾਓ। ਹਾਂਜੀ ਹਾਂਜੀ, ਮੈਂ ਯਾਰ ਉੱਥੇ ਚੰਮੇ ਚੱਲਿਆ ਗੁਰਦੁਆਰੇ ਸਾਹਿਬ, ਸੀਮਟ ਦੀਆਂ ਬੋਰੀਆਂ ਲੈ ਕੇ। ਅੱਛਾ ਬਦਾਮ, ਚੱਲ ਮੈਂ ਲੈ ਆਉਣਾ ਵਾ ਯਾਰ, ਲੈ ਆਉਣਾ। ਉਹ ਮੈਂ ਰਿਕਸ਼ਾ ਲੈ ਕੇ ਚੱਲਿਆ ਸੀ ਯਾਰ। ਹਾਂ ਚਲੋ ਠੀਕ ਹੈ। ਬਾਬਾ ਜੀ ਇੱਥੋਂ ਬਦਾਮ ਕਿੱਥੋਂ ਮਿਲਦੇ ਆ? ਬਦਾਮ ਲੈਣੇ ਜੇ ਕਿੱਥੋਂ ਮਿਲਣਗੇ?
ਬਦਾਮ ਤੁਹਾਨੂੰ ਮਿਲਣੇ ਜੋ ਦਰਵਾਜ਼ਾ ਨਹੀਂ ਹੈਗਾ
ਆਹੋ, ਇੱਧਰੋਂ ਨਹੀਂ ਮਿਲਣਗੇ? ਇੱਧਰੋਂ ਕਿੱਧਰੋਂ ਰਾਹ ਚੋਂ ਮਿਲ ਜਾਣਗੇ?
ਇੱਧਰ ਮਕਬੂਲਪੁਰੇ ਮਿਲਣੇ ਆ। ਉਹ ਕਰਿਆਨੇ ਹੈ।
ਤੁਸੀਂ ਤੁਸੀਂ ਕਦੋਂ ਖਾਦੇ ਬਦਾਮ? ਤੁਸੀਂ ਕਦੋਂ ਖਾਦੇ?
ਮੈਂ ਤੇ ਬੜਾ ਚਿਰ ਹੋ ਗਿਆ, ਕਾਫੀ ਚਿਰ ਹੋ ਗਿਆ, ਹੋ ਗਿਆ ਕੋਈ
ਕਿੰਨਾ ਚਿਰ? ਦੋ ਤਿੰਨ ਸਾਲ ਕਿ ਜ਼ਿਆਦਾ?
ਜ਼ਿਆਦਾ ਹੋ ਗਏ, ਚਾਰ ਪੰਜ ਸਾਲ ਹੋ ਗਏ।
ਕਿੰਨੇ? ਚਾਰ ਪੰਜ ਸਾਲ ਲੱਗੇ ਬਦਾਮ ਹੀ ਨਹੀਂ ਖਾਦੇ? ਉਹ ਤੁਹਾਡੀ ਭਲੀ ਹੋਏ ਪਹਿਲੇ।
ਇਹ ਤੇ ਜਵਾਨੀ ਵੇਲੇ ਦੇ ਖਾਦੇ ਆ, ਹੁਣ ਤੇ ਨਹੀਂ ਲੈ ਜਾਂਦੇ ਮਹਾਰਾਜ, ਮਹਿੰਗਾਈ ਬੜੀ ਹੋ ਗਈ ਆ।
ਵਾਹਿਗੁਰੂ ਵਾਹਿਗੁਰੂ।
ਤਿੰਨ ਚਾਰ ਸੌ ਦੀ ਤੇ ਬੋਰੀ ਹੋ ਗਈ ਆਟੇ ਦੀ ਤੇ ਗੁੱਠੀ, ਪੈਸਿਆਂ ਦਾ ਕਰਕੇ ਮਜਬੂਰੀ।
ਚਾਰ ਸੌ ਰੁਪਏ ਦੀ ਆ ਮਜਬੂਰੀ, ਪੈਸੇ ਕਰਕੇ ਬਦਾਮ ਹੀ ਨਹੀਂ ਖਾਦੇ ਗਏ।
ਨਾ ਨਾ,
ਵਾਹਿਗੁਰੂ। ਤੇ ਬਾਬਾ ਜੀ ਕਿੰਨੇ ਪੈਸੇ ਕਮਾਉਂਦੇ ਰੋਜ਼ ਵੈਸੇ?
ਹਾਂਜੀ, ਉਹ ਕਦੇ ਤਿੰਨ ਸੌ ਬਣ ਗਿਆ, ਕਦੇ ਢਾਈ ਸੌ ਬਣ ਗਿਆ, ਕਦੇ ਦੋ ਸੌ ਬਣ ਗਿਆ।
ਕਿੰਨੇ ਪੈਸੇ ਕਮਾਉਂਦੇ? ਢਾਈ ਸੌ ਬਣ ਗਿਆ, ਤਿੰਨ ਸੌ ਬਣ ਗਿਆ। ਕਮਾਏ।
ਮੈਂ ਆਹ ਦੋ ਸੌ ਰੁਪਇਆ ਕਮਾਇਆ ਆ ਵੇਖ ਲਓ ਸਵੇਰ ਦਾ ਹੀ।
ਵਾਹਿਗੁਰੂ। ਸਵੇਰ ਦੇ ਇੱਕ ਲੱਗੇ। ਧੰਨ ਗੁਰੂ ਰਾਮਦਾਸ। ਰਿਕਸ਼ਾ ਆਪਣਾ ਕਿਸ ਕਿਰਾਏ ਤੇ?
ਨਹੀਂ, ਆਪਣੀ ਗੱਡੀ ਮਾੜੀ ਚੰਗੀ ਤੁਹਾਡੇ ਵਰਗਾ ਸਰਦਾਰ ਕੋਲ ਲੈ ਕੇ ਦੇ ਗਿਆ ਸੀ
ਵਾਹਿਗੁਰੂ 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 ਵਾਹਿਗੁਰੂ। ਦੋ ਸੌ ਰੁਪਈਆ ਸਾਰੇ ਸਾਰੇ ਦਿਨ ਚ। ਧੰਨ ਗੁਰੂ ਰਾਮਦਾਸ।
ਸਾਰੇ ਦਿਨ।
ਕਦੀ ਮਨ ਚ ਨਹੀਂ ਆਉਂਦਾ ਕਿ ਮਹਾਰਾਜ ਮੇਰੇ ਕੋਲ ਹੈ ਨੀਗਾ, ਕਿੱਦਾਂ ਨਹੀਂ?
ਨਹੀਂ ਨਹੀਂ, ਕੋਈ ਮਹਾਰਾਜ ਦੇ ਕੇ ਜਾਂਦਾ, ਇਹ ਡਰਦੇ ਰਹੀਦਾ ਜੀ, ਸਵੇਰ ਤੋਂ ਲਾ ਕੇ ਇੱਥੇ ਪਾਰਕਿੰਗ ਤੇ ਗਾੜੀ ਖਲੋਤੀ ਰਹੀਦਾ, ਕੋਈ ਨਾ ਕੋਈ ਦੇ ਜਾਂਦਾ ਜਾਂ ਕੋਈ ਸਵਾਰੀ ਆ ਜਾਂਦੀ ਆ ਚੰਗੀ,
ਮਹਾਰਾਜ ਦੇ ਕੇ ਆਂਦਾ। ਹਾਂ ਹਾਂ ਹਾਂ। ਤੇ ਜਦੋਂ ਹੁਣ ਤੁਸੀਂ ਦੋ ਸੌ ਰੁਪਈਆ ਕਮਾਇਆ, ਜੇਕਰ ਨਾ ਮਿਲਦਾ ਆ ਵੀ ਫਿਰ ਗਿਲਾ ਹੋਣਾ ਸੀ ਗੁਰੂ ਦੇ।
ਉਹ ਤੇ ਫਿਰ ਹੋਣਾ ਹੀ ਹੋਣਾ ਸੀ।
ਚਲੋ ਬਾਬੇ ਮੈਨੂੰ ਨਾ ਬਦਾਮ ਲਿਆ ਦਿਓ ਥੋੜੇ ਜਿਹੇ ਰਾਹ ਚੋਂ, ਤੇ ਮੁੜ ਕੇ ਮੈਂ ਤੁਹਾਨੂੰ ਸੀਮਟ ਦੀਆਂ ਦੋ ਬੋਰੀਆਂ ਮੈਂ ਦੇਣਾ ਹੈ। ਚਲੋ ਆਜੋ ਆਜੋ ਪਿਆਰਿਓ, ਚਲੋ।
ਕੋਈ ਗੱਲ ਨਹੀਂ, ਚਲੋ ਚਲੋ ਚਲੋ।
ਸੀਮਟ ਦੀਆਂ ਦੋ ਬੋਰੀਆਂ ਵੀ ਛੱਡ ਕੇ ਆਣੀਆਂ ਮੇਰੀਆਂ। ਠੀਕ ਹੈ ਪਿਆਰਿਓ, ਆ ਜਾਓ ਆ ਜਾਓ। ਸੋ ਬਾਬਾ ਜੀ ਕਹਿੰਦੇ ਕਿ ਪੰਜ ਸਾਲ ਤੋਂ ਪਹਿਲਾਂ ਮੈਂ ਬਦਾਮ ਖਾਧੇ ਸੀ, ਹੁਣ ਤਾਂ ਕਹਿੰਦੇ ਕਦੀ ਵੇਖੇ ਵੀ ਨਹੀਂ, ਲਿਆ ਵੀ ਨਹੀਂ ਜਾਂਦੇ। ਸੋ ਅੱਜ ਇਹਨਾਂ ਨੂੰ ਬਦਾਮ ਹੀ ਲੈ ਕੇ ਦੇਣੇ ਆ। ਸੋ ਘਰੋਂ ਫੋਨ ਤਾਂ ਕੋਈ ਆਇਆ ਨਹੀਂ, ਤੇ ਜਦੋਂ ਵਾਈਫ ਇਹੋ ਜਿਹੀਆਂ ਚੀਜ਼ਾਂ ਵੇਂਹਦੀ ਆ ਤੇ ਉਹ ਮੈਨੂੰ ਕਹਿੰਦੀ ਰਹਿੰਦੀ ਆ ਕਿ ਤੁਸੀਂ ਕੀ ਨਾ ਝੂਠ ਬੋਲਦੇ ਹੋ, ਉਸ ਤਰ੍ਹਾਂ ਤੁਸੀਂ ਅੰਮ੍ਰਿਤ ਛਕਿਆ ਤੇ ਝੂਠ ਦੀ ਬਹੁਤ ਬੋਲਦੇ ਹੋ। ਚਲੋ, ਜਿਹੜਾ ਝੂਠ ਕਿਸੇ ਦੇ ਭਲੇ ਲਈ ਹੁੰਦਾ ਉਹ ਮਹਾਰਾਜ ਦੇ ਦਰ ਪ੍ਰਵਾਨ ਹੁੰਦਾ। ਬਾਬਾ ਜੀ ਆ ਗਏ ਆ, ਅਸੀਂ ਬਦਾਮ ਵੀ ਲੈ ਲਏ ਆ ਕੈਲੀਫੋਰਨੀਆ। ਤੇ ਬਾਬਾ ਜੀ ਇੱਕ ਮਿੰਟ, ਮੈਂ ਕਿਹਾ ਰੁਕਿਓ ਤੇ ਬਾਬਾ ਜੀ ਇੱਕ ਮਿੰਟ। ਸਭ ਤੋਂ ਪਹਿਲੇ ਤੇ ਬਾਬਾ ਜੀ ਮਾਫੀ ਇੱਕ ਚੀਜ਼ ਦੀ ਕਿ ਮੇਰੇ ਕੋਲ ਸੀਮਟ ਦੀਆਂ ਬੋਰੀਆਂ ਹੈ ਨਹੀਂ।
ਠੀਕ ਹੈ, ਠੀਕ ਹੈ ਜੀ,
ਦੂਜੀ ਚੀਜ਼ ਬਾਬਾ ਜੀ, ਆ ਜਿਹੜੇ ਬਦਾਮ ਨਾ ਜਿਹੜੇ ਤੁਸੀਂ ਪੰਜ ਸਾਲ ਪਹਿਲੇ ਖਾਧੇ ਸੀ, ਇਹ ਤੁਹਾਡੇ ਵਾਸਤੇ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਤੁਸੀਂ ਅੱਜ ਪੰਜ ਸਾਲ ਬਾਅਦ ਬਦਾਮ ਖਾਣੇ ਆ, ਤੁਹਾਡੇ ਵਾਸਤੇ ਲਏ ਆ। ਠੀਕ ਹੈ ਜੀ। ਤੇ ਬਾਬਾ ਜੀ ਆ ਤੁਹਾਡੀ ਜਿਹੜੀ ਅਮਾਨਤ ਅਸੀਂ ਕਿਹਾ ਵਾ, ਠੀਕ ਹੈ ਜੀ। ਸੀਮਟ ਦੀਆਂ ਬੋਰੀਆਂ ਤਾਂ ਅੱਜ ਤੱਕ ਮੈਨੂੰ ਵੀ ਨਹੀਂ ਪਤਾ ਕਿ ਲੱਗੀਆਂ ਕਿੱਥੇ ਹੈਗੀਆਂ।
ਮਹਾਰਾਜ
ਹੈਂ ਪਹੁੰਚੋ ਪਿਆਰੋ, ਇਹ ਤੁਹਾਡੇ ਵਾਸਤੇ ਕਿਉਂਕਿ ਤੁਸੀਂ ਪੰਜ ਸਾਲ ਤੋਂ ਕਦੀ ਹੁਣ ਖਾਧੇ ਨਹੀਂ।
ਖੁਸ਼ ਹੈ ਜੀ। ਲੈ ਨਹੀਂ ਜਾਂਦੇ, ਮਹਿੰਗਾਈ ਬੜੀ ਆ। ਛੋਟੇ ਛੋਟੇ ਬੱਚੇ ਸੀ, ਗੁੱਡੀਆਂ ਸੀ ਚਾਰ, ਉਹ ਵਿਆਹਤੀਆਂ, ਕਾਕੇ ਰਹਿ ਗਏ ਵਿਆਹੁਣ ਵਾਲੇ।
ਹਾਂ ਹਾਂ, ਉਦੋਂ ਹੀ ਖਾਧੇ ਹੋਣੇ ਬਦਾਮ ਲੈ ਕੇ
ਉਦੋਂ ਹੀ ਕਿਤੇ ਖਾਧੇ ਆ ਸਸਤੇ ਭਾਅ ਦੇ, ਹੁਣ ਮਹਿੰਗਾ ਭਾਅ ਵਾ, ਰੋਟੀ ਨਹੀਂ ਪੂਰੀ ਹੁੰਦੀ ਤੇ।
ਸਸਤੇ ਭਾਅ ਦੇ, ਖਾਧੇ ਨਹੀਂ ਆਉਂਦੇ। ਵਾਹਿਗੁਰੂ। ਨਹੀਂ, ਅੱਜ ਤੁਸੀਂ ਬਦਾਮ ਖਾਇਓ, ਰੋਜ਼ ਰੋਜ਼ ਚਾਰ ਬਦਾਮ ਖਾਣੇ ਆ, ਠੀਕ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਚਲੋ ਪਿਆਰਿਓ, ਇਹ ਸੇਵਾ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਤੁਹਾਨੂੰ ਮਿਲੀ ਹੈ, ਠੀਕ ਹੈ ਜੀ, ਅਸੀਂ ਕੁਛ ਨਹੀਂ ਦਿੱਤਾ।
ਠੀਕ ਹੈ ਮਹਾਰਾਜ।
ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ।
ਤੇ ਐ ਐਂ ਦੀ ਲਾਗੇ ਪੈਣਾ ਤੁਹਾਨੂੰ।
ਕੋਈ ਨਹੀਂ ਬਾਬਾ ਜੀ, ਮੇਰਾ ਪਤਾ ਨਹੀਂ ਮੈਂ ਕਿੱਧਰ ਨੂੰ ਨਿਕਲ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਬਾ ਜੀ ਮੈਂ ਨਾ ਝੂਠ ਬੋਲਿਆ ਸੀ ਕਿ ਮੈਂ ਮੈਂ ਇੱਥੇ ਇੱਥੇ ਇੱਕ ਨਵਾਂ ਵਾਂ, ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਇੱਥੇ ਹੀ ਜਨਮ ਦਿੱਤਾ ਇਸ ਧਰਤੀ ਤੇ ਹੀ।
ਨਹੀਂ ਨਹੀਂ, ਕੋਈ ਨਹੀਂ, ਠੀਕ ਹੈ ਜੀ।
ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।